ਬਾਪੂ, ਤਰਸ ਆਉਂਦਾ ਮੈਨੂੰ ਤੇਰੇ ਤੇ, ਤੈਨੂੰ ਪਤਾ ਨਹੀਂ ਮੇਰੇ ਤੇ ਕਿਉਂ ਨਹੀਂ ਆਉਂਦਾ।
ਤਰਸ ਕਰੀ ਜਾਈ, ਕੰਮ ਨਾ ਕੋਈ ਕਰੀ ਧੇਲੀ ਦਾ।
ਆ ਤੈਨੂੰ ਤਾਂ ਕੰਮ ਦੀ ਪਈ ਰਹਿੰਦੀ ਆ, ਮੇਰੇ ਵਿਆਹ ਬਾਰੇ ਨਾ ਸੋਚੀ।
ਲਾਤੀ ਉਂਗਲ ਫੇਰ ਕਿਸੇ ਕੰਜਰ ਨੇ ਅੱਜ, ਟਿਕੀ ਟਕਾਈ ਗੱਲ ਫੇਰ ਛੇੜਤੀ। ਸਾਲੇ ਵਿਹਲੜ ਲਈ ਬੈਠੇ ਆ।
ਆ ਜਿੰਨਾ ਜ਼ੋਰ ਲੋਕਾਂ ਨੂੰ ਗਾਲਾਂ ਕੱਢਣ ਤੇ ਲਾਉਣਾ ਨਾ, ਇਦੋਂ ਅੱਧਾ ਜ਼ੋਰ ਵੀ ਮੇਰੇ ਰਿਸ਼ਤੇ ਤੇ ਲਾਇਆ ਹੁੰਦਾ, ਤੁਹਾਨੂੰ ਮੇਰਾ ਵਿਆਹ ਹੋ ਜਾਣਾ ਸੀ।
ਨਹੀਂ, ਤੈਨੂੰ ਕੀ ਲੱਗਦਾ ਵੀ ਮੈਂ ਤੇਰੇ ਵਿਆਹ ਵਾਸਤੇ ਕਿਸੇ ਕੋਲੇ ਕਦੇ ਕੋਈ ਗੱਲ ਨਹੀਂ ਛੇੜੀ? ਬਥੇਰਾ ਲੋਕਾਂ ਨੂੰ ਕਹਿੰਦਾ ਰਿਹਾ, ਹੱਥ ਜੋੜ ਜੋੜ ਬਥੇਰੀਆਂ ਮਿੰਨਤਾਂ ਕਰਦਾ ਰਿਹਾ ਲੋਕਾਂ ਦੀਆਂ, ਰਿਸ਼ਤੇਦਾਰਾਂ ਨੂੰ ਬਥੇਰਾ ਰੋਂਦਾ ਰਿਹਾ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਬਹੁਤ ਮਾੜੀ ਆ ਦੁਨੀਆ ਪੁੱਤ।
ਹੂੰ ਐ ਨਹੀਂ ਬਣਦਾ ਕੋਈ ਵਿਚੋਲਾ, ਦੁਨੀਆ ਲਾਲਚੀ ਬਹੁਤ ਆ, ਛਾਪ ਪਾਉਣੀ ਪਊ।
ਤੈਨੂੰ ਕੀ ਲੱਗਦਾ ਵੀ ਮੈਂ ਛਾਪ ਨਹੀਂ ਪਾ ਸਕਦਾ ਕਿਸੇ ਨੂੰ? ਕੋਈ ਆਵੇ ਤਾਂ ਸੀ ਕੰਜਰ, ਕੋਈ ਘਰੇ ਖੜੇ ਤਾਂ ਸੀ, ਕੋਈ ਬੈਠੇ ਤਾਂ ਸਹੀ, ਕੋਈ ਠੰਡਾ ਤੱਤਾ ਅਸੀਂ ਵੀ ਪਿਆਈਏ ਕਿਸੇ ਨੂੰ, ਕੋਈ ਆਉਂਦਾ ਹੀ ਨਹੀਂਗਾ।
ਆ ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਵਿਆਹ ਕਰਾ ਮੇਰਾ ਤਾਂ।
ਉਹ ਸ਼ਰਮ ਕਰ ਲਾ, ਮਾੜੀ ਮੋਟੀ ਸ਼ਰਮ ਕਰ ਲਾ। ਮੈਂ ਕਿੱਥੋਂ ਤੈਨੂੰ ਲਿਆਦਾ ਡੋਲਾ ਤੈਨੂੰ? ਕੰਮ ਕਰ ਲਾ, ਤੇਰੇ ਹਾਣ ਦੇ ਕੰਮ ਕਰਦੇ ਤੇ ਵਿਆਹ ਹੋ ਗਏ ਸਾਰਿਆਂ ਦੇ। ਤੂੰ ਵਿਹਲੜ ਰਹਿਣਾ ਸਾਰਾ ਦਿਨ, ਤਾਂ ਨਹੀਂ ਕੋਈ ਕੁੜੀ ਵਾਲਾ ਆਪਾਂ ਨੂੰ ਰਿਸ਼ਤੇ ਵਾਲਾ ਖੜਦਾ ਇੱਥੇ ਆ ਕੇ।
ਆਹ ਗੱਲ ਹੀ ਆ, ਜੇ ਮੈਂ ਕਹਿਦੀ ਕੱਢ ਕੇ ਲੈ ਜਾਂਦਾ ਫੇਰ ਫੇਰ ਠੀਕ ਸੀ।
ਉਹ ਤੂੰ ਇੰਨੇ ਜੋਗਾ ਹੈ ਨਹੀਂਗਾ ਸ਼ੇਰਾ। ਜੇ ਤੂੰ ਇੰਨੇ ਜੋਗਾ ਹੁੰਦਾ ਤੇ ਅੱਜ ਨੂੰ ਕਦੋਂ ਦਾ ਤੂੰ ਵਿਆਹ ਕਰਾ ਕੇ ਤੇ ਘਰ ਬੰਨਿਆ ਹੁੰਦਾ ਆਪਦਾ। ਹੈ ਨਹੀਂ ਤੂੰ ਇੰਨੇ ਜੋਗਾ।
ਜੇ ਆਹ ਗੱਲ ਹੀ ਹੈ ਨਾ, ਤਾਂ ਹੁਣ ਕੁਝ ਕਰਕੇ ਵਿਖਾਊਂ।
ਹਾਂ। ਉਹ ਤੂੰ ਕਰਕੇ ਵਿਖਾ ਮੈਨੂੰ, ਕੁਛ ਕਰਕੇ ਤਾਂ ਵਿਖਾ। ਤੂੰ ਹੈ ਨਹੀਂ ਇੰਨੇ ਜੋਗਾ, ਮੈਨੂੰ ਪਤਾ। ਪੁੱਤ ਤਾਂ ਮੇਰਾ ਹੀ ਆ ਤੂੰ।